ਮੇਰਾ ਮੂੰਹ ਸੁੱਕੀ ਜਾਂਦਾ, ਪਾਣੀ ਦੇ ਦਿਓ। ਮੈਂ ਸਾਰੀ ਉਮਰ ਇਹਨਾਂ ਲਈ ਕੰਮ ਕੀਤਾ, ਬਾਰਾਂ ਬਾਰਾਂ ਘੰਟੇ ਕੰਮ ਕਰਦਾ ਰਿਹਾ। ਆਪਦੀ ਜਵਾਨੀ ਵੀ ਇਹਨਾਂ ਦੇ ਲੇਖੇ ਲਾਤੀ। ਹੁਣ ਜਦ ਬੈਲ ਕਿਸੇ ਕੰਮ ਦਾ ਨਹੀਂ ਰਿਹਾ ਤਾਂ ਇਹਨਾਂ ਨੇ ਮਰਨ ਲਈ ਛੱਡਤਾ ਇਹਨੂੰ। ਹੁਣ ਮਾੜੀ ਮਾੜੀ ਚੀਜ਼ ਲਈ ਮੈਨੂੰ ਭੱਜ ਭੱਜ ਪੈਂਦੇ ਨੇ। ਬੁਢਾਪਾ ਹਰੇਕ 'ਤੇ ਹੀ ਆਉਂਦਾ। ਹੁਣ ਮੈਂ ਕਿਸੇ ਕੰਮ ਦਾ ਨਹੀਂ ਰਿਹਾ ਅਤੇ ਇਹਨਾਂ ਨੂੰ ਆਏ ਆ ਵੀ ਇਹ ਮਰੇ ਤੇ ਖਹਿੜਾ ਛੁੱਟੇ। ਇਹ ਬੁਢਾਪਾ ਤਾਂ ਸਾਰਿਆਂ 'ਤੇ ਹੀ ਆਉਣਾ, ਅੱਜ ਮੇਰੇ 'ਤੇ ਆ, ਕੱਲ੍ਹ ਨੂੰ ਤੁਹਾਡੇ 'ਤੇ ਵੀ ਆਊ। ਧੀਏ, ਪਾਣੀ ਦੇ ਦੇ, ਮੇਰਾ ਮੂੰਹ ਸੁੱਕੀ ਜਾਂਦਾ।
ਇੱਕ ਤਾਂ ਇਸ ਬੁੜੇ ਨੇ ਜੀਣਾ ਹਰਾਮ ਕੀਤਾ ਪਿਆ। ਮੈਂ ਤਾਂ ਭਾਂਡੇ ਵੀ ਇਹਦੇ ਨਾਲ ਅੱਗ ਹੀ ਲਾ ਦਿੰਨੀ, ਐਵੇਂ ਆਪਣੇ ਨਾਲ ਨਾਲ ਸਾਨੂੰ ਵੀ ਬਿਮਾਰੀ ਲਾਊਗਾ। ਆ ਲੈ ਲਓ ਪਾਣੀ। ਪਹਿਲਾਂ ਤੁਸੀਂ ਪਾਣੀ ਮੰਗੀ ਜਾਂਦੇ, ਹੁਣ ਤੁਸੀਂ ਉੱਠਦੇ ਨਹੀਂ ਪਏ। ਲੈ ਲਓ, ਮੈਂ ਵਿਹਲੀ ਆ ਹੁਣ, ਸਪੈਸ਼ਲ ਉੱਠ ਕੇ ਆਈ ਆ। ਉੱਠੋ ਉੱਠੋ। ਕਈ ਵਾਰੀ ਕਿਹਾ ਵੀ ਕੇਅਰ ਟੇਕਰ ਕੋਈ ਰੱਖ ਦੋ। ਆ ਲਓ। ਆ ਪਿੱਛੇ ਰੱਖਿਆ, ਜੇ ਚੱਕਿਆ ਜਾਂਦਾ ਤਾਂ ਇੱਥੋਂ ਚੱਕ ਲਿਆ ਕਰੋ ਗਲਾਸ। ਢੱਕ ਦੂੰਗੀ ਠਹਿਰ ਕੇ ਮੈਂ। ਹੋਰ ਕੁਛ ਚਾਹੀਦਾ ਦੱਸ ਦਿਓ। ਪੈ ਜਾਓ ਹੁਣ, ਤੁਸੀਂ ਕਿਹੜਾ ਉੱਠ ਕੇ ਕੋਈ ਕੰਮ ਕਰਨਾ।
ਕੀ ਹੋਇਆ? ਰੋਈ ਕਿਉਂ ਜਾਂਦੇ ਆ ਤੁਸੀਂ? ਕੀ ਹੋਇਆ ਵਾ?
ਕੀ ਦੱਸਾਂ ਬਬਲੀ, ਡਾਕਟਰਾਂ ਨੇ ਬਾਪੂ ਜੀ ਨੂੰ ਜਵਾਬ ਦੇ ਦਿੱਤਾ। ਕਹਿੰਦੇ ਇਹਨਾਂ ਦਾ ਹੁਣ ਕੋਈ ਇਲਾਜ ਨਹੀਂ ਹੋ ਸਕਦਾ, ਘਰੇ ਸੇਵਾ ਕਰ ਲਓ ਬਸ। ਮੈਂ ਤਾਂ ਉਹਨਾਂ ਨੂੰ ਬਹੁਤ ਕਿਹਾ ਕੋਈ ਇਹਨਾਂ ਨੂੰ ਐਡਮਿਟ ਕਰ ਲਓ, ਜਿਹੜੀ ਵੀ ਦਵਾਈ ਆ, ਜੋ ਵੀ ਤੁਸੀਂ ਕਰਨਾ ਕਰੋ, ਖਰਚੇ ਦੀ ਪਰਵਾਹ ਨਾ ਕਰੋ। ਕਹਿੰਦੇ ਨਹੀਂ, ਕੋਈ ਇਲਾਜ ਨਹੀਂ ਉਹਨਾਂ ਦਾ ਹੋ ਸਕਦਾ। ਉਹ ਕਹਿੰਦੇ ਬਸ ਹੁਣ ਤੁਸੀਂ ਸੇਵਾ ਕਰ ਲਓ, ਹਫਤਾ ਆ, ਦਸ ਦਿਨ ਕਿ ਇੱਕ ਦਿਨ, ਸਭ ਰੱਬ ਦੇ ਹੱਥ ਆ ਹੁਣ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਉਹ ਤਾਂ ਆਪਾਂ ਨੂੰ ਦਿਖਦਾ ਹੀ ਪਿਆ ਵਾ ਵੀ ਉਹ ਜਾਣ ਵਾਲੇ ਆ, ਤੇ ਇਹਦੇ ਵਿੱਚ ਰੋਣ ਵਾਲੀ ਕਿਹੜੀ ਗੱਲ ਆ? ਹੁਣ ਆਈ ਆ ਤੇ ਉਹਨਾਂ ਨੇ ਜਾਣਾ ਹੀ ਆ, ਫਿਰ ਰੋਈ ਕਿਉਂ ਜਾਂਦੇ ਆ? ਆ ਫੜੋ ਪਾਣੀ ਪੀਓ, ਆ ਰੱਖੋ ਰਿਪੋਰਟਾਂ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਰੋਟੀ ਬਣਾਵਾਂ ਦੱਸ ਦੋ। ਤੁਸੀਂ ਫੇਰ ਇੱਥੇ ਬਹਿ ਗਏ ਆ। ਹੱਥ ਪੈਰ ਧੋ ਲਓ, ਕੰਮ ਕੁਮ ਕਰ ਲਓ, ਕੋਈ ਕੋਈ ਪਤਾ ਪੁਤਾ ਹੀ ਲੈਣ ਆ ਜਾਂਦਾ, ਫੇਰ ਟਾਈਮ ਵੇਸਟ ਹੁੰਦਾ। ਰੋਟੀ ਰੂਟੀ ਤਾਂ ਖਾ ਲਓ ਕਿ ਭੁੱਖੇ ਬੈਠੇ ਰਹਿਣਾ ਵਾ?
ਕੋਈ ਨਹੀਂ ਬਬਲੀ, ਮੈਨੂੰ ਭੁੱਖ ਨਹੀਂ ਹੈਗੀ ਹਲੇ।
ਮੇਰੀ ਗੱਲ ਸੁਣ ਲਓ, ਜੇ ਕੱਲ੍ਹ ਨੂੰ ਕੁਛ ਹੋ ਗਿਆ ਫੇਰ ਸਾਰੇ ਕੰਮ ਅੜ ਜਾਣੇ। ਕੰਮ ਕੁਮ ਤਾਂ ਨਿਬੇੜ ਲਓ, ਜਦੋਂ ਪਤਾ ਹੀ ਆ ਵੀ ਬਾਪੂ ਜੀ ਨੇ ਚਲ ਜਾਣਾ। ਉੱਠ ਕੇ ਕੰਮ ਕਰ ਲਓ ਕੋਈ।
ਹਾਂਜੀ ਬਾਪੂ ਜੀ, ਠੀਕ ਹੋ?
ਹਾਂ ਪੁੱਤ, ਠੀਕ ਆ। ਜਿਹੜੀ ਘੜੀ ਲੰਘ ਜਾਵੇ ਉਹ ਚੰਗੀ।
ਉਹ ਬਾਪੂ ਜੀ, ਮੈਂ ਡਾਕਟਰ ਕੋਲੇ ਗਿਆ ਸੀਗਾ, ਉਹ ਕਹਿੰਦਾ ਬਾਪੂ ਜੀ ਨੂੰ ਦਵਾਈਆਂ ਦੇਈ ਜਾਓ, ਬਾਪੂ ਜੀ ਨੇ ਬਿਲਕੁਲ ਠੀਕ ਹੋ ਜਾਣਾ ਆ। ਦਵਾਈਆਂ ਵੀ ਤੁਹਾਡੀਆਂ ਲੈ ਕੇ ਆਇਆ ਮੈਂ, ਬਸ ਟਾਈਮ 'ਤੇ ਦਵਾਈ ਲਈ ਚੱਲੋ, ਤੁਸੀਂ ਬਿਲਕੁਲ ਠੀਕ ਪਹਿਲਾਂ ਵਾਂਗੂ ਹੋ ਜਾਣਾ ਆ।
ਨਹੀਂ ਪੁੱਤ, ਹੁਣ ਕੋਈ ਦਵਾਈ ਕੰਮ ਨਹੀਂ ਕਰਨੀ।
ਲੈ ਬਾਪੂ ਜੀ, ਇੱਦਾਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ? ਕਿਉਂ ਨਹੀਂ ਕੋਈ ਦਵਾਈ ਕੰਮ ਕਰਨੀ? ਡਾਕਟਰ ਸਭ ਤੋਂ ਵਧੀਆ ਡਾਕਟਰ ਹੈ ਜਿਹੜਾ ਤੁਹਾਡਾ ਇਲਾਜ ਕਰਦਾ ਪਿਆ।
ਤੂੰ ਇਸ ਤਰ੍ਹਾਂ ਕਰ, ਮੇਰੀ ਧੀ ਬੇਬੀ ਨੂੰ ਬੁਲਾ ਦੇ, ਮੈਨੂੰ ਮਿਲਣ ਨੂੰ ਬੜਾ ਜੀ ਕਰਦਾ।
ਅੱਛਾ, ਦੀਦੀ ਨੂੰ ਮਿਲਣਾ ਆ?
ਹਾਂ, ਬੁਲਾ ਦੇ ਉਹਨੂੰ।
ਕੋਈ ਨਹੀਂ, ਮੈਂ ਕਰ ਦਿੰਦਾ ਜੀ ਬਾਪੂ ਜੀ ਫੋਨ ਉਹਨਾਂ ਨੂੰ। ਹੈਲੋ, ਹਾਂਜੀ ਦੀਦੀ, ਉਹ ਬਾਪੂ ਜੀ ਕੋਲ ਬੈਠਾ ਸੀਗਾ, ਉਹ ਕਹਿੰਦੇ ਬੇਬੀ ਨੂੰ ਬੁਲਾ ਦੇ, ਮੈਨੂੰ ਮਿਲ ਜਾਂਦੀ ਆ ਕੇ। ਹਾਂਜੀ ਹਾਂਜੀ, ਹਾਂ ਗਿਆ ਸੀ ਡਾਕਟਰ ਕੋਲ, ਤੁਸੀਂ ਆ ਜਾਓ, ਮੈਂ ਦੱਸਦਾ। ਠੀਕ ਹੈ ਜੀ, ਠੀਕ ਹੈ, ਹਾਂਜੀ ਹਾਂਜੀ, ਸਾਰੇ ਠੀਕ ਹੈ। ਬਾਪੂ ਜੀ, ਮੈਂ ਕਰਤਾ ਦੀਦੀ ਨੂੰ ਫੋਨ, ਉਹ ਕਹਿੰਦੇ ਸ਼ਾਮ ਨੂੰ ਸਰਦਾਰ ਜੀ ਆਉਂਦੇ ਆ ਅਤੇ ਤੁਹਾਨੂੰ ਮਿਲ ਕੇ ਜਾਂਦੇ ਆ ਉਹ। ਕੋਈ ਹੋਰ ਚਾਹੀਦਾ ਕੁਛ ਤਾਂ ਦੱਸੋ ਮੈਨੂੰ।
ਇੱਕ ਪੁੱਤ, ਮੈਨੂੰ ਨਾ ਕੰਬ ਬਹੁਤ ਲੱਗਦਾ ਆਹ ਕੰਬਲ ਪਤਲਾ ਆ, ਕੋਈ ਮੋਟੀ ਰਜਾਈ ਦੇ।
ਲੈ ਮੈਂ ਕਹਿ ਦਿੰਦਾ ਜੀ ਬਾਪੂ ਜੀ, ਬਬਲੀ ਨੂੰ ਕਹਿੰਦਾ ਵੀ ਬਾਪੂ ਜੀ ਨੂੰ ਰਜਾਈ ਦੇ ਦੇ। ਤੁਸੀਂ ਕਰੋ ਆਰਾਮ, ਮੈਂ ਉਹਨੂੰ ਕਹਿ ਕੇ ਆਉਂਦਾ ਜੀ। ਬਬਲੀ, ਉਹ ਬਾਪ ਕੀ ਹੋ ਗਿਆ?
ਹੱਥ ਤਾਂ ਧੋ ਲੋ। ਬਾਪੂ ਜੀ ਨੂੰ ਹੱਥ ਲਾ ਲਾ ਕੇ ਤੇ ਮੈਨੂੰ ਲਾਉਣ ਲੱਗ ਗਏ। ਬਿਮਾਰੀ ਬਮੂਰੀ ਲਾਉਣੀ ਕੋਈ, ਪਹਿਲਾਂ ਹੱਥ ਧੋ ਕੇ ਆਓ।
ਉਹ ਕੋਈ ਨਹੀਂ ਬਬਲੀ, ਧੋ ਲੈਣਾ। ਬਾਪੂ ਜੀ ਨੂੰ ਨਾ ਕੰਬਲ ਪਤਲਾ ਆ, ਉਹਨਾਂ ਨੂੰ ਕੋਈ ਮੋਟਾ ਕੰਬਲ ਜਾਂ ਉਹਨਾਂ ਨੂੰ ਰਜਾਈ ਦੇ ਦੇ, ਠੰਡ ਲੱਗਦੀ, ਇੰਨੀ ਠੰਡ ਆ।
ਠੰਡ ਆ, ਮੈਨੂੰ ਵੀ ਪਤਾ, ਦ- ਦਿੱਤੀ ਤਾਂ ਹੋਈ ਆ ਚਾਦਰ, ਮੋਟੀ ਐ। ਮੇਰੀ
ਉਹ ਬਬਲੀ, ਠੰਡ ਪਤਾ ਕਿੱਡੀ, ਬਜ਼ੁਰਗ ਸਰੀਰ ਆ ਉਹਨਾਂ ਦਾ, ਕੰਬਲ ਜਾਂ ਉਹਨਾਂ ਨੂੰ ਰਜਾਈ ਦੇ।
ਤੁਹਾਡਾ ਦਿਮਾਗ ਖਰਾਬ ਆ। ਨਾਲੇ ਕਹੀ ਜਾਂਦੇ ਡਾਕਟਰ ਨੇ ਜਵਾਬ ਦੇ ਦਿੱਤਾ, ਪੰਜ ਦਿਨ ਆ, ਦੋ ਦਿਨ ਆ, ਦਸ ਦਿਨ ਆ, ਬਾਰਾਂ ਦਿਨ ਆ।
ਤੇਰੇ ਕਹਿਣ ਦਾ ਮਤਲਬ ਕੀ ਆ? ਪਿਓ ਆ ਮੇਰਾ, ਠੰਡ ਲੱਗਦੀ ਉਹਨਾਂ ਨੂੰ, ਦੇ ਜਾ ਕੇ ਰਜਾਈ।
ਮੇਰੀ ਗੱਲ ਸੁਣ ਲਓ, ਉੱਚੀ ਆਵਾਜ਼ 'ਚ ਮੇਰੇ ਨਾਲ ਗੱਲ ਨਾ ਕਰੋ। ਕੱਲ ਨੂੰ ਬਾਪੂ ਨੂੰ ਕੁਛ ਹੋ ਜਾਂਦਾ ਵਾ ਤੇ ਨਾਲ ਹੀ ਸਾਰਾ ਬਿਸਤਰਾ ਬੁਸਤਰਾ ਸਾਰਾ ਕੁਝ ਸਿੱਟਣਾ ਪੈਂਦਾ।
ਤੁਹਾਨੂੰ ਪਤਾ ਹੈ ਨਾ, ਫੇਰ ਨਵੀਂ ਰਜਾਈ ਜ਼ਰੂਰ ਖਰਾਬ ਕਰਨੀ ਆ। ਹੁਣ ਆ ਦੋ ਚਾਰ ਦਿਨ ਕੱਢਣੇ ਆ, ਇਸੇ ਚਾਦਰ ਨਾਲ ਕੱਢ ਲੈਣਗੇ।
ਬਬਲੀ, ਹੁਣ ਤੈਨੂੰ ਰਜਾਈ ਵੀ ਲੱਗਣ ਲੱਗੀ ਭਾਰ। ਮੇਰੇ ਪਿਓ ਨੇ ਨਾ ਇੱਥੇ ਤੱਕ ਪਾਲ ਪੋਸ ਕੇ ਮੈਨੂੰ ਕੀਤਾ, ਆਹ ਦਿਨ ਲਈ ਦੇਖਣ ਨੂੰ ਕੀਤਾ ਵੀ ਉਹਨਾਂ ਨੂੰ ਰਜਾਈ ਮੰਗੇ ਤੇ ਤੂੰ ਕਹੇ ਥੋੜੇ ਦਿਨ ਰਹਿ ਗਏ, ਵੀ ਸਾਰਾ ਕੁਝ ਸਿੱਟਣਾ ਪੈਂਦਾ ਨਾਲ।
ਤੇ ਫਿਰ ਕੋਈ ਪੁਰਾਣੀ ਪੁਰਾਣੀ ਰਜਾਈ ਦੇ ਦਿਓ, ਨਵੀਂ ਖਰਾਬ ਜ਼ਰੂਰ ਕਰਨੀ ਆ। ਕੋਈ ਪੁਰਾਣੀ ਦੇਖ ਲਓ, ਉੱਥੇ ਸਟੋਰ 'ਚ ਪਈ ਹੋਣੀ ਆ। ਨਵੀਂ ਰਜਾਈ ਖਰਾਬ ਕਰਨ ਲੱਗੇ ਆ।
ਕੋਈ ਨਹੀਂ, ਦੇ ਦਿੰਦਾ ਮੈਂ।
ਮੈਂ ਆਪੇ ਦੇ ਦਿੰਨੀ ਆ, ਨਵੀਂ ਰਜਾਈ ਦੇ ਦੇਣੀ, ਮੈਨੂੰ ਪਤਾ ਤੁਹਾਡਾ। ਨਾਲ ਹੌਲੀ ਆਵਾਜ਼ 'ਚ ਗੱਲ ਕਰਿਆ ਕਰੋ ਮੇਰੇ ਨਾਲ, ਮੈਨੂੰ ਉੱਚੀ ਆਵਾਜ਼ ਪਸੰਦ ਨਹੀਂ ਹੈਗੀ। ਹਾਂ, ਲੈ ਲਓ, ਨਵੀਂ ਹੀ ਲੈ ਲਓ।
ਠੀਕ ਆ ਬਾਪੂ ਜੀ, ਰਜਾਈ ਦੇਤੀ ਹੁਣ।
ਠੀਕ ਆ, ਜਿਉਂਦਾ ਰਹਿ ਪੁੱਤਰਾ, ਜਿਉਂਦਾ।
ਚਲੋ ਹੁਣ ਤੁਸੀਂ ਆਰਾਮ ਕਰ ਲਓ ਤੇ ਥੋੜੀ ਦੇਰ ਤੱਕ ਦਵਾਈ ਦੇਣੀ ਹੈ ਤੁਹਾਨੂੰ, ਫਿਰ ਮੈਂ ਤੁਹਾਨੂੰ ਦਵਾਈ ਵੀ ਦਿੰਦਾ।
ਠੀਕ।
ਕਰ ਲਓ ਆਰਾਮ।
ਹਾਂਜੀ।
ਕੀ ਹੋਇਆ?
ਫੋਨ ਕਿਹਨੂੰ ਕੀਤਾ? ਦੀਦੀ ਨੂੰ ਫੋਨ ਕੀਤਾ ਨਾ?
ਬਾਪੂ ਜੀ ਕਹਿੰਦੇ ਮੇਰੀ ਦੀਦੀ ਨਾਲ ਗੱਲ ਕਰਾ ਦੇ, ਮੈਂ ਹੁਣ ਕਰਨਾ ਹੀ ਸੀ ਫੋਨ, ਫੋਨਾਂ ਤੇ ਕਿਹਾ ਸੀਗਾ।
ਮੈਨੂੰ ਪੁੱਛਿਆ? ਦਿਹਾੜੀ ਹੁਣ ਉਹਨੇ ਖਰਾਬ ਕਰ ਜਾਣੀ ਆ ਕੇ ਬਹਿ ਕੇ।
ਉਹ ਬਬਲੀ, ਹੁਣ ਡੈਡੀ ਕਹਿੰਦੇ ਮੈਂ ਇੱਕ ਵਾਰੀ ਉਹਦੇ ਨਾਲ ਗੱਲ ਕਰਨੀ ਆ, ਮੈਨੂੰ ਮਿਲ ਜੇ, ਮੇਰਾ ਚਿੱਤ ਕਰਦਾ ਉਹਨੂੰ ਮਿਲਣ ਨੂੰ, ਤੇ ਮੈਂ ਉਹਨੂੰ ਫੋਨ ਕਰਤਾ।
ਰੋਜ਼ ਕਹਿਣਗੇ ਤੇ ਉਹ ਰੋਜ਼ ਆ ਜਾਊਗੀ।
ਰੋਜ਼ ਬਬਲੀ ਐਡਾ ਵੀ ਕੋਈ ਵਿਹਲਾ ਨਹੀਂ ਹੁੰਦਾ ਕੋਈ ਰੋਜ਼ ਆ ਜਾਵੇ। ਹੁਣ ਉਹਨਾਂ ਦਾ ਦਿਲ ਕਰਦਾ ਪਿਆ ਸੀ ਮਿਲਣ ਨੂੰ, ਕੀ ਕਹਿੰਦਾ ਮੈਂ ਨਹੀਂ ਕਰਨਾ ਫੋਨ, ਨਹੀਂ ਬੁਲਾਉਣਾ ਮੈਂ? ਤੇਰਾ ਦਿਲ ਪੱਥਰ ਹੋ ਜਾਊਗਾ, ਮੇਰਾ ਪਿਓ ਆ, ਮੈਂ ਉਹਨਾਂ ਦੀ ਹਰ ਗੱਲ ਸੁਣਨੀ ਆ ਤੇ ਹਰ ਗੱਲ ਮੰਨਣੀ ਆ।
ਘਰ ਦਾ ਸਾਂਭਣਾ ਨਹੀਂ ਨਾ ਪੈਂਦਾ ਤੁਹਾਨੂੰ ਕੁਛ, ਕੰਮ ਨਹੀਂ ਨਾ ਕਰਨੇ ਪੈਂਦੇ? ਕੰਮ ਤਾਂ ਸਾਨੂੰ ਕਰਨੇ ਪੈਂਦੇ ਆ ਨਾ। ਆਪ ਤਾਂ ਸਵੇਰੇ ਚੱਲ ਜਾਂਦੇ ਆ, ਆ ਕੇ ਬਾਪੂ ਜੀ ਕਿਵੇਂ ਆ, ਉਹਨਾਂ ਨੂੰ ਤਾਂ ਤੁਸੀਂ ਚੰਗੇ ਲੱਗਣੇ ਹੀ ਲੱਗਣੇ। ਕੰਮ ਕਰਕੇ ਵੇਖੋ, ਫੇਰ ਪਤਾ ਲੱਗੇ। ਦਿਮਾਗ ਖਰਾਬ ਕਰਕੇ ਰੱਖਿਆ। ਬੰਦਾ ਇੱਕ ਵਾਰੀ ਪੁੱਛ ਤਾਂ ਲੈਂਦਾ ਵਾ ਵੀ ਹਾਂ ਹਾਂ ਵੀ ਮੈਂ ਫੋਨ ਕਰਾਂ ਕਿ ਨਾ ਕਰਾਂ। ਉਹਨੇ ਤਾਂ ਹੁਣ ਆ ਜਾਣਾ, ਸਵੇਰ ਦੀ ਆਈ ਨੇ ਸ਼ਾਮ ਨੂੰ ਨਿਕਲਣਾ।
ਇੱਕ ਤਾਂ ਸਾਰੀ ਦਿਹਾੜੀ ਇਹ ਬੋਲਦੀ ਰਹਿੰਦੀ ਆ, ਪਤਾ ਨਹੀਂ ਇਹਦਾ ਕੀ ਆ, ਦਿਲ ਆ ਕਿ ਪੱਥਰ ਆ ਇਹਦਾ।
ਬਾਪੂ ਜੀ, ਬਾਪੂ ਜੀ, ਆ ਦੇਖੋ ਤੁਹਾਡੀ ਧੀ ਆਈ ਆ।
ਹਾਂ ਧੀਏ, ਆ ਗਈ ਤੂੰ?
ਹਾਂਜੀ ਬਾਪੂ ਜੀ, ਜਦੋਂ ਵੀਰੇ ਦਾ ਫੋਨ ਆਇਆ ਤੇ ਮੈਂ ਭੱਜੀ ਭੱਜੀ ਆ ਗਈ, ਮੈਥੋਂ ਰਿਹਾ ਹੀ ਨਹੀਂ ਗਿਆ।
ਹਾਂ ਧੀਏ, ਤੈਨੂੰ ਵੀ ਫੋਨ ਕਰਕੇ ਬੁਲਾਉਣਾ ਪੈਂਦਾ। ਤੇਰਾ ਚਿੱਤ ਨਹੀਂ ਕਰਦਾ ਬਾਪੂ ਨੂੰ ਮਿਲਣ ਨੂੰ? ਮਿਲ ਜਿਆ ਕਰ ਦੋ ਚਾਰ ਦਿਨ, ਪਤਾ ਨਹੀਂ ਕਿੰਨੀ ਦੇਰ ਹੁਣ ਮੈਂ ਫੇਰ ਮਿਲਣਾ ਹੋਵੇ ਨਾ ਹੋਵੇ।
ਬਾਪੂ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਹਲੇ ਤਾਂ ਅਸੀਂ ਗੁੱਡੀ ਦਾ ਵਿਆਹ ਕਰਨਾ, ਕਿੰਨਾ ਚਾਅ ਸੀ ਤੁਹਾਨੂੰ।
ਪੁੱਤ, ਚਾਅ ਤਾਂ ਮੈਨੂੰ ਬਹੁਤ ਆ, ਪਰ ਮੇਰਾ ਸਰੀਰ ਹੁਣ ਸਾਥ ਨਹੀਂ ਦਿੰਦਾ। ਸਵੇਰ ਦਾ ਵੀ ਪਤਾ ਨਹੀਂ ਉੱਠਣਾ ਕਿ ਨਹੀਂ ਉੱਠਣਾ। ਕੁਛ ਨਹੀਂ ਪਤਾ, ਮੈਂ ਰਾਤ ਨੂੰ ਸੌਵਾਂ, ਸਵੇਰੇ ਉੱਠਾਂ ਹੀ ਨਾ।
ਬਾਪੂ ਜੀ, ਤੁਸੀਂ ਕਿਉਂ ਇੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ? ਤੁਹਾਨੂੰ ਪਤਾ ਨਾ, ਮਾਂ ਤੋਂ ਬਾਅਦ ਸਾਨੂੰ ਤੁਸੀਂ ਸੰਭਾਲਿਆ।
ਪੁੱਤ, ਮੈਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਤੀਆਂ। ਹੁਣ ਤਾਂ ਇਹ ਲੱਗਦਾ ਜਿਵੇਂ ਰੱਬ ਦਾ ਬੁਲਾਵਾ ਆ ਗਿਆ।
ਕਿਤੇ ਨਹੀਂ ਬੁਲਾਵਾ ਆਇਆ ਬਾਪੂ ਜੀ। ਨਾਲੇ ਤੁਹਾਨੂੰ ਨਹੀਂ ਪਤਾ ਕਿ ਸਾਨੂੰ ਤੁਹਾਡੀ ਕਿੰਨੀ ਲੋੜ ਹੈ? ਨਾਲੇ ਤੁਹਾਡੇ ਨੂੰਹ ਪੁੱਤ ਦੇਖੋ ਤੁਹਾਡੀ ਕਿੰਨੀ ਸੇਵਾ ਕਰਦੇ ਆ।
ਹਾਂ ਪੁੱਤ, ਸੇਵਾ ਤਾਂ ਬਹੁਤ ਕਰਦੇ।
ਲੈ ਦੀਦੀ, ਤੁਸੀਂ ਵੀ ਬਾਪੂ ਜੀ ਨਾਲ ਗੱਲਾਂ ਲੱਗ ਗਏ। ਮੈਂ ਕਹਿੰਦੀ ਸੀ ਰੋਟੀ ਪਾਣੀ ਖਾ ਲੈਂਦੇ, ਬਾਪੂ ਜੀ ਤਾਂ ਸਾਰਾ ਦਿਨ ਇਦਾਂ ਹੀ ਗੱਲਾਂ ਕਰਦੇ ਰਹਿੰਦੇ, ਪਤਾ ਨਹੀਂ ਹੁਣ ਤਾਂ ਕੀ ਅਨਾਪ ਸ਼ਨਾਪ ਬੋਲਦੇ ਰਹਿੰਦੇ, ਸਾਨੂੰ ਵੀ ਸਮਝ ਨਹੀਂ ਲੱਗਦੀ। ਬਹਿ ਜਾਓ ਤੁਸੀਂ, ਬਣਾਵਾਂ ਰੋਟੀ ਤੁਹਾਡੇ ਵਾਸਤੇ?
ਅਨਾਪ ਸ਼ਨਾਪ ਭਾਬੀ, ਮੈਨੂੰ ਤਾਂ ਕਿਤੇ ਨਹੀਂ ਲੱਗਿਆ ਕਿ ਇਹ ਅਨਾਪ ਸ਼ਨਾਪ ਬੋਲਦੇ ਨੇ। ਕਿੰਨੀਆਂ ਸੋਹਣੀਆਂ ਤਾਂ ਗੱਲਾਂ ਕਰੀ ਜਾਂਦੇ ਆ।
ਓਹ, ਤੁਸੀਂ ਹੁਣ ਆਏ ਆ ਨਾ, ਤੁਹਾਨੂੰ ਤਾਂ ਲੱਗਦਾ, ਨਹੀਂ ਤਾਂ ਸਾਨੂੰ ਪੁੱਛੋ, ਸਾਰਾ ਦਿਨ ਇੱਥੇ ਰਹਿੰਦਾ, ਕਦੀ ਪਾਣੀ ਦੇ ਦੇ, ਕਦੀ ਆਹ ਦੇ ਦੇ, ਕਦੀ ਉਹ ਦੇ ਦੇ। ਅਸੀਂ ਤਾਂ ਕਿਤੇ ਜਾ ਵੀ ਨਹੀਂ ਸਕਦੇ। ਮੈਂ ਸਵੇਰੇ ਇਹਨਾਂ ਨੂੰ ਕਿਹਾ ਵੀ ਘੁੰਮਣ ਚੱਲ ਜਾਈਏ, ਕਹਿੰਦੇ ਬਾਪੂ ਜੀ ਨੂੰ ਛੱਡ ਕੇ ਕਿੱਥੇ ਜਾਈਏ। ਦੱਸੋ, ਅਸੀਂ ਤਾਂ ਬੱਝੇ ਬੈਠੇ ਇਹਨਾਂ ਨਾਲ।
ਤੁਸੀਂ ਤਾਂ ਭਾਬੀ ਕਰਮਾਂ ਵਾਲੇ ਹੋ ਜਿਹੜੇ ਤੁਹਾਨੂੰ ਬਜ਼ੁਰਗਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਸੇਵਾ ਤਾਂ ਠੀਕ ਹੈ, ਪਰ ਪੂਰਾ ਦਿਨ ਸਾਨੂੰ ਤਾਂ ਹੁਣ ਡਰ ਵੀ ਲੱਗਦਾ ਵੀ ਕਿਤੇ ਇਹਨਾਂ ਦੀ ਬਿਮਾਰੀ ਨਾਲ ਨਾ ਸਾਨੂੰ ਨਾ ਕੋਈ ਨੁਕਸਾਨ ਹੋ ਜਾਵੇ। ਮੈਂ ਤਾਂ ਸਗੋਂ ਇਹਨਾਂ ਨੂੰ ਕਿਹਾ ਸੀ ਕਿ ਬਾਪੂ ਜੀ ਦੇ ਭਾਂਡੇ ਭੁੱਡੇ ਅਲੱਗ ਲਾ ਦਈਏ, ਪਰ ਇਹ ਕਿੱਥੇ ਮੰਨਦੇ ਆ। ਤੁਸੀਂ ਤਾਂ ਦੀਦੀ ਸਮਝਦਾਰ ਪੜ੍ਹੇ ਲਿਖੇ ਹੋ, ਤੁਹਾਨੂੰ ਵੀ ਪਤਾ ਨਾ ਵੀ ਅੱਜ ਕੱਲ੍ਹ ਬਿਮਾਰੀ ਕਿੱਦਾਂ ਫੈਲਦੀ ਆ।
ਬਸ ਕਰੋ ਭਾਬੀ ਜੀ, ਕਿੱਦਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ?
ਇਹ ਬਾਪੂ ਜੀ ਨੇ ਸਾਡੇ ਇੰਨੀ ਮਿਹਨਤ ਕਰਕੇ ਸਾਨੂੰ ਉਹਨਾਂ ਨੇ ਪੜ੍ਹਾਇਆ ਲਿਖਾਇਆ, ਕਮਾਉਣ ਜੋਗੇ ਕੀਤਾ। ਆ ਜਿਹੜੀ ਛੱਤ ਥੱਲੇ ਤੁਸੀਂ ਰਹਿ ਰਹੇ ਹੋ ਨਾ, ਮੇਰੇ ਬਾਪੂ ਜੀ ਨੇ ਖੂਨ ਪਸੀਨੇ ਦੀ ਕਮਾਈ ਹੈ। ਤੇ ਅੱਜ ਅੱਜ ਤੁਹਾਨੂੰ ਗੱਲਾਂ ਹੁੰਦੀਆਂ ਨੇ, ਤੁਸੀਂ ਆਪਣੇ ਰੰਗ ਦਿਖਾ ਰਹੇ ਹੋ। ਨਹੀਂ ਭਾਬੀ ਜੀ, ਐਦਾਂ ਨਹੀਂ ਕਹਿਣਾ ਚਾਹੀਦਾ ਤੁਹਾਨੂੰ।
ਰੰਗ? ਕਿਹੜੇ ਰੰਗਾਂ ਦੀਆਂ ਗੱਲਾਂ ਕਰਦੇ ਹੋ? ਰੰਗ ਤਾਂ ਤੁਸੀਂ ਭਰੇ ਹੋਏ ਆਪਣੀ ਜ਼ਿੰਦਗੀ 'ਚ, ਕਦੀ ਕਿਤੇ ਘੁੰਮਣ ਜਾਂਦੇ ਹੋ, ਕਦੀ ਕਿਤੇ ਘੁੰਮਣ ਜਾਂਦੇ ਹੋ। ਐਸ਼ ਨਾਲ ਤੁਹਾਨੂੰ ਕੋਈ ਟੈਨਸ਼ਨ ਹੈਗੀ ਆ? ਸਾਨੂੰ ਪਤਾ, ਅਸੀਂ ਬੱਝੇ ਬੈਠੇ ਆ, ਅਸੀਂ ਤਾਂ ਕਿਤੇ ਜਾ ਵੀ ਨਹੀਂ ਸਕਦੇ। ਸਵੇਰੇ ਸਰਦਾਰ ਜੀ ਨੂੰ ਕਿਹਾ ਕਿ ਘੁੰਮਣ ਚੱਲੀਏ ਕਿਤੇ, ਕਹਿੰਦੇ ਬਾਪੂ ਜੀ ਨੂੰ ਛੱਡ ਕੇ ਕਿੱਦਾਂ ਚੱਲ ਜਾ ਮੈਂ। ਨਾਲੇ ਤੁਹਾਡੇ ਬਾਪੂ ਜੀ ਨੇ ਤਾਂ ਹੁਣ ਜਵਾਬ ਦੇ ਹੀ ਦਿੱਤਾ, ਦਸ ਪੰਦਰਾਂ ਦਿਨ ਆ ਕਿ ਪਤਾ ਨਹੀਂ ਕਿੰਨੇ ਦਿਨ ਆ।
ਜਵਾਬ? ਭਾਬੀ ਜੀ, ਆ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ? ਠੀਕ ਹੋ ਜਾਣਾ ਮੇਰੇ ਬਾਪੂ ਨੇ, ਕੁਛ ਨਹੀਂ ਹੋਇਆ ਇਹਨਾਂ ਨੂੰ, ਠੀਕ ਹੋ ਜਾਣਾ ਇਹਨਾਂ ਨੇ।
ਰਿਪੋਰਟਾਂ ਆ ਗਈਆਂ, ਅੱਜ ਸਵੇਰੇ ਹੀ ਲੈ ਕੇ ਆਏ ਨੇ। ਉਹ ਕਹਿੰਦੇ ਘਰੇ ਸੇਵਾ ਕਰ ਲਓ। ਮੈਨੂੰ ਤਾਂ ਆਪ ਟੈਨਸ਼ਨ ਪਈ ਹੋਈ ਆ। ਮੈਂ ਤਾਂ ਕਿਹਾ ਸੀ ਕੇਅਰ ਟੇਕਰ ਰੱਖ ਲਓ, ਮੇਥੋਂ ਨਹੀਂ ਹੁੰਦੀ ਸੇਵਾ ਇੰਨੀ।
ਬਸ ਕਰੋ, ਮੈਨੂੰ ਪਤਾ ਮੇਰੇ ਕੋਲ ਬਹੁਤਾ ਟਾਈਮ ਨਹੀਂ ਹੈਗਾ।
ਬਾਪੂ ਜੀ, ਇਹ ਤੁਸੀਂ ਕੀ ਕਰੀ ਜਾਂਦੇ ਆ? ਸੇਵਾ ਕਰਨ ਨੂੰ ਅਸੀਂ, ਤੇ ਆਹ ਕੀ ਤੁਸੀਂ ਕੀਤਾ? ਐਸ ਕਰਕੇ ਬੁਲਾਇਆ ਸੀ? ਮੰਮੀ ਦਾ ਸਮਾਨ ਆ ਇਹ, ਤਾਂ ਤੁਸੀਂ ਸਾਨੂੰ ਕਦੇ ਦੱਸਿਆ ਹੀ ਨਹੀਂ, ਤੇ ਤੁਸੀਂ ਦੀਦੀ ਨੂੰ ਦੇ ਰਹੇ ਆ। ਇੱਕ ਵਾਰੀ ਸਲਾਹ ਤਾਂ ਕਰ ਲੈਂਦੇ ਸਾਡੇ ਨਾਲ।
ਇਹ ਤਾਂ ਤੇਰੇ ਸੱਸ ਦਾ ਸਮਾਨ ਸੀ, ਉਹਦੇ ਸੰਸਕਾਰ ਵੇਲੇ ਲਾਈਆਂ ਸੀ। ਇਹ ਤੇਰੀ ਸੱਸ ਨੂੰ ਬਹੁਤ ਬਿਮਾਰੀਆਂ ਨੇ ਸੀ, ਕਿਤੇ ਤੈਨੂੰ ਨਾ ਲੱਗ ਜਾਣ। ਮੈਂ ਤਾਂ ਦਿੱਤਾ ਸਮਾਨ ਆਪਦੀ ਧੀ ਨੂੰ ਵੀ ਜਿਹੜੀ ਬਿਮਾਰੀ ਹੈ ਧੀ ਕੋ ਚਲੇ ਜਾਓ, ਕਿਤੇ ਤੈਨੂੰ ਨਾ ਲੱਗ ਜਾਵੇ।
ਮੈਂ ਸਮਾਨ ਆਪਦੀ ਧੀ ਨੂੰ ਤਾਂ ਦਿੱਤਾ, ਤੂੰ ਗੋਲਡੀ ਨਾਲ ਰਸੋਈ 'ਚ ਗੱਲਾਂ ਕਰਦੀ ਸੀ, ਮੈਂ ਸੁਣ ਲਈਆਂ ਵੀ ਮਰੇ ਦਾ ਸਮਾਨ ਸਿੱਟਣਾ ਪੈਂਦਾ। ਮੈਨੂੰ ਲੱਗਿਆ ਤੂੰ ਆ ਮੇਰੇ ਰਜਾਈ ਕੰਬਲ ਨੂੰ ਸਿੱਟਣ ਦੇ ਕਿਤੇ ਇਹ ਸਮਾਨ ਵੀ ਨਾ ਸਿੱਟਦੀ, ਮੈਂ ਤਾਂ ਇਹਨੂੰ ਦਿੱਤਾ।
ਭਾਬੀ ਜੀ, ਆਹ ਰੱਖ ਲਓ ਤੁਸੀਂ, ਮੈਨੂੰ ਨਹੀਂ ਚਾਹੀਦਾ ਕੁਛ ਵੀ, ਮੈਨੂੰ ਕਿਸੇ ਚੀਜ਼ ਦੀ ਭੁੱਖ ਨਹੀਂ। ਤੁਹਾਨੂੰ ਕੀ ਲੱਗਦਾ ਕਿ ਮੈਂ ਆਪਣੇ ਬਾਪੂ ਜੀ ਨੂੰ ਸਾਂਭ ਨਹੀਂ ਸਕਦੀ? ਸਾਂਭ ਸਕਦੀ ਹਾਂ ਮੈਂ, ਕਰ ਸਕਦੀ ਹਾਂ ਇਹਨਾਂ ਦੀ ਸੇਵਾ, ਪਰ ਮੈਂ ਤਾਂ ਨਹੀਂ ਹਾਮੀ ਭਰੀ ਕਿ ਲੋਕੀ ਤੁਹਾਨੂੰ ਗੱਲਾਂ ਨਾ ਕਰਨ, ਮੇਰੇ ਭਰਾ ਨੂੰ ਗੱਲਾਂ ਨਾ ਕਰਨ ਕਿ ਆਪਦੇ ਪਿਓ ਨੂੰ ਨਹੀਂ ਸਾਂਭ ਸਕੇ ਇਹ। ਬਾਪੂ ਜੀ, ਮੈਂ ਤੁਹਾਨੂੰ ਕਿਹਾ ਸੀ ਨਾ, ਮੇਰਾ ਵਿਆਹ ਨਾ ਕਰੋ, ਮੈਂ ਪੁੱਤ ਬਣ ਕੇ ਤੁਹਾਡੀ ਸੇਵਾ ਕਰੂੰਗਾ, ਤੁਹਾਡੇ ਕੋਲ ਰਹੂੰਗਾ। ਮੈਂ ਕਿਹਾ ਸੀ ਨਾ ਤੁਹਾਨੂੰ, ਤੁਸੀਂ ਮੇਰੀ ਇੱਕ ਨਹੀਂ ਸੁਣੀ।
ਨਾ ਧੀਏ, ਇਹ ਤਾਂ ਦੁਨੀਆ ਦਾ ਦਸਤੂਰ ਆ। ਧੀਆਂ ਤਾਂ ਰਾਜੇ ਮਹਾਰਾਜੇ ਵੀ ਨਹੀਂ ਆਪਣੇ ਕੋਲ ਰੱਖ ਸਕੇ। ਧੀਆਂ ਨੂੰ ਤਾਂ ਆਪਣੇ ਸਹੁਰੇ ਘਰ ਜਾਣਾ ਹੀ ਪੈਂਦਾ। ਫਿਰ ਮੈਂ ਤੈਨੂੰ ਕਿਵੇਂ ਰੱਖ ਲੈਂਦਾ?
ਭਾਬੀ, ਇੱਕ ਗੱਲ ਦੱਸ, ਕੱਲ੍ਹ ਤੁਹਾਡੇ ਮਾਂ ਪਿਓ ਨਾਲ ਤੁਹਾਡੇ ਭਰਾ ਭਰਜਾਈ ਇੱਦਾਂ ਦਾ ਸਲੂਕ ਕਰਨਗੇ, ਤੁਹਾਡੇ ਦਿਲ 'ਤੇ ਕੀ ਬੀਤੂਗੀ? ਕਿਉਂ ਭਾਬੀ, ਹੁਣ ਕਿਉਂ ਡਰ ਲੱਗਿਆ? ਹੁਣ ਕੀ ਬੀਤ ਰਹੀ ਹੈ ਤੁਹਾਡੇ 'ਤੇ? ਨਾਲੇ ਪਤਾ ਮੇਰੇ ਬਾਪੂ ਜੀ ਕੁਛ ਕੁ ਦਿਨਾਂ ਦੇ ਮਹਿਮਾਨ ਨੇ, ਜੇ ਤੁਹਾਨੂੰ ਬੁਰਾ ਨਾ ਲੱਗੇ ਤੇ ਮੈਂ ਕੁਛ ਕੁ ਦਿਨ ਇੱਥੇ ਰੁਕ ਜਾਂਦੀ ਹਾਂ, ਮੈਂ ਆਪਣੇ ਬਾਪੂ ਜੀ ਦੀ ਸੇਵਾ ਕਰ ਲੈਂਦੀ ਹਾਂ।
ਬਸ ਦੀਦੀ, ਇੱਦਾਂ ਨਾ ਕਹੋ, ਮੈਂ ਕਰੂੰਗੀ ਇਹਨਾਂ ਦੀ ਸੇਵਾ। ਨਾਲੇ ਤੁਸੀਂ ਜਦੋਂ ਹੁਣ ਮੇਰੇ ਮਾਂ ਪਿਓ ਬਾਰੇ ਗੱਲ ਕੀਤੀ ਤਾਂ ਉਹ ਚੀਜ਼ਾਂ ਮੇਰੀਆਂ ਅੱਖਾਂ ਅੱਗੇ ਘੁੰਮਣ ਲੱਗ ਗਈਆਂ ਕਿ ਮੇਰੇ ਮਾਂ ਪਿਓ ਨਾਲ, ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ। ਬਾਪੂ ਜੀ, ਮੈਨੂੰ ਮਾਫ ਕਰ ਦਿਓ, ਕੁਛ ਸਮੇਂ ਲਈ ਮੈਂ ਭਟਕ ਗਈ ਸੀ। ਨਾਲੇ ਆਹ ਚੀਜ਼ਾਂ ਮੈਨੂੰ ਨਹੀਂ ਚਾਹੀਦੀਆਂ, ਨਹੀਂ ਚਾਹੀਦੀਆਂ ਇਹ ਚੀਜ਼ਾਂ ਮੈਨੂੰ। ਬਾਪੂ ਜੀ, ਕਿਸੇ ਵੀ ਚੀਜ਼ ਦੀ ਲੋੜ ਆ ਤੁਸੀਂ ਮੈਨੂੰ ਆਵਾਜ਼ ਦੇਣੀ। ਬਬਲੀ ਪੁੱਤ, ਆਹ ਦੇ ਦੇ। ਨਾਲੇ ਤੁਸੀਂ ਕਿਤੇ ਨਹੀਂ ਜਾਣਾ ਸਾਨੂੰ ਛੱਡ ਕੇ, ਨਹੀਂ ਜਾਣਾ, ਨਹੀਂ ਜਾ ਸਕਦੇ ਤੁਸੀਂ ਕਿਤੇ ਵੀ ਛੱਡ ਕੇ। ਝੂਠ ਬੋਲਦੇ ਆ ਡਾਕਟਰ, ਮੈਂ ਨਹੀਂ ਮੰਨਦੀ ਉਹਨਾਂ ਦੀਆਂ ਰਿਪੋਰਟਾਂ ਨੂੰ, ਮੈਂ ਨਹੀਂ ਮੰਨਦੀ। ਦੀਦੀ, ਨਹੀਂ ਜਾਣਾ ਨਾ ਬਾਪੂ ਜੀ ਨੇ ਛੱਡ ਕੇ ਸਾਨੂੰ ਕਿਤੇ ਵੀ, ਨਹੀਂ ਜਾਣਾ ਨਾ। ਆਪਾਂ ਰਲ ਕੇ ਸੇਵਾ ਕਰਾਂਗੇ ਇਹਨਾਂ ਦੀ, ਰਲ ਕੇ ਸੇਵਾ ਕਰਾਂਗੇ ਇਹਨਾਂ ਦੀ। ਇਹ ਤਾਂ ਸਾਡੇ ਘਰ ਦਾ ਮੁੱਢ ਨੇ, ਮੈਂ ਭੁੱਲ ਗਈ ਸੀ। ਇਹ ਸਾਡੇ ਘਰ ਦਾ ਜਿੰਦਰਾ ਨੇ, ਡਿਓੜੀ ਨੇ ਸਾਡੇ ਘਰ ਦੀ। ਮੈਂ ਤਾਂ ਸਗੋਂ ਇੰਨੇ ਸਾਲ ਬੇਫਿਕਰ ਹੋ ਕੇ ਚਲੀ ਜਾਂਦੀ ਸੀ ਕਿ ਪਿੱਛੇ ਬਾਪੂ ਜੀ ਬੈਠੇ ਨੇ। ਆਵਾਜਾਈ ਰਹਿੰਦੀ ਸੀ, ਕਦੇ ਕੋਈ ਮਿਲਣ ਆਉਂਦਾ ਤੇ ਕਦੇ ਕੋਈ। ਬਾਪੂ ਜੀ, ਤੁਹਾਨੂੰ ਪਤਾ ਨਾ, ਮੰਮੀ ਦੇ ਜਾਣ ਤੋਂ ਬਾਅਦ ਮਾਮਾ ਜੀ, ਮਾਮੀਆਂ ਇੱਥੇ ਕੋਈ ਨਹੀਂ ਵੜਿਆ। ਤੁਹਾਨੂੰ ਪਤਾ ਨਾ, ਤੁਹਾਨੂੰ ਮਿਲਣ ਵੀ ਕੋਈ ਨਹੀਂ ਆਇਆ। ਤੇ ਤੁਹਾਡੇ ਤੋਂ ਬਾਅਦ ਤਾਂ ਤੁਹਾਨੂੰ ਪਤਾ ਕਿਸੇ ਨੇ ਹੋਰ ਨੇ ਵੀ ਨਹੀਂ ਵੜਨਾ, ਭੂਆ ਹੋਣਾ ਨੇ ਵੀ ਨਹੀਂ ਆਉਣਾ। ਨਹੀਂ ਬਾਪੂ ਜੀ, ਅਸੀਂ ਤੁਹਾਨੂੰ ਕਿਤੇ ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ, ਅਸੀਂ ਨਹੀਂ ਜਾਣ ਦੇਣਾ ਨਾ।
ਸਤਿ ਸ੍ਰੀ ਅਕਾਲ ਜੀ। ਮੈਨੂੰ ਕਿਸੇ ਡਾਕਟਰ ਨੇ ਜਵਾਬ ਨਹੀਂ ਦਿੱਤਾ, ਮੈਨੂੰ ਕੁਝ ਵੀ ਨਹੀਂ ਹੋਇਆ, ਮੈਂ ਬਿਲਕੁਲ ਤੰਦਰੁਸਤ ਹਾਂ ਜੀ। ਇਹ ਤਾਂ ਕਰੈਕਟਰ ਹੁੰਦਾ ਜੀ, ਵੀਡੀਓ ਜੋ ਕਰੈਕਟਰ ਦੇ ਵਿੱਚ ਖੁੱਭਣਾ ਪੈਂਦਾ ਤਾਂ ਸਹੀ ਐਕਟਰ ਮੰਨਿਆ ਜਾਂਦਾ, ਜਿਹੜਾ ਕਰੈਕਟਰ 'ਚ ਖੁੱਭ ਜਾਵੇ। ਬਾਕੀ ਅਸੀਂ ਜਿਹੜੀ ਵੀਡੀਓ ਬਣਾਉਂਦੇ ਹਾਂ ਉਹ ਇੱਕ ਸਿੱਖਿਆ ਹੀ ਦਿੱਤੀ ਹੁੰਦੀ ਹੈ ਲੋਕਾਂ ਨੂੰ। ਆਪਾਂ ਆਪਣੇ ਆਲੇ ਦੁਆਲੇ ਦੇਖੀਏ ਤਾਂ ਹਰੇਕ ਘਰ 'ਚ ਇਹੀ ਹਾਲ ਆ, ਬਜ਼ੁਰਗਾਂ ਦੀ ਕੋਈ ਕਦਰ ਨਹੀਂ ਕਰਦਾ। ਮੈਨੂੰ ਜੀ ਇੱਕ ਮਹਾਂਪੁਰਸ਼ਾਂ ਦੀ ਸੰਗਤ ਨਸੀਬ ਹੋਈ, ਰਾਮਾ ਬਲਾਸਪੁਰ ਪਿੰਡ ਹੈ ਰਾਏਕੋਟ ਵੱਲ। ਅਸੀਂ ਬਾਪੂ ਜੀ ਕਹਿੰਦੇ ਸੀ ਉਹਨੂੰ। ਹੁਣ ਚੜ੍ਹਾਈ ਕਰ ਗਏ, ਉੱਨੀ ਤਰੀਕ ਨੂੰ ਛੇ ਸਾਲ ਹੋ ਜਾਣੇ ਉਹਨਾਂ ਨੂੰ ਸਰੀਰ ਛੱਡੇ ਨੂੰ।
ਉਹ ਕਿਸੇ ਨਵੇਂ ਬੰਦੇ ਨੇ ਜਾਣਾ, ਉਹਨਾਂ ਨੇ ਕਹਿਣਾ ਹਾਂ ਭਾਈ, ਪਹਿਲਾਂ ਤਾਂ ਗੁਰੂ ਧਰਮ ਦੀ ਗੱਲ ਕਰਨੀ, ਫਿਰ ਕਹਿਣਾ ਵੀ ਤੂੰ ਸਰੋਵਰ 'ਚ ਇਸ਼ਨਾਨ ਕੀਤਾ ਕਿਤੇ? ਹਰੇਕ ਹੀ ਕਹਿੰਦਾ ਹਾਂਜੀ ਮੈਂ ਦਰਬਾਰ ਸਾਹਿਬ ਜਾਂਦਾ ਜਾਂ ਆਲਮਗੀਰ ਸਾਹਿਬ ਜਾਂਦਾ, ਹਰੇਕ ਬੰਦਾ ਕਿਤੇ ਨਾ ਕਿਤੇ ਜਾਂਦਾ। ਉਹਨੇ ਕਹਿਣਾ ਤੇਰੇ ਇੱਕ ਨੇੜੇ ਹੀ ਸਰੋਵਰ ਆ। ਉਹ ਬੰਦੇ ਨੇ ਕਹਿਣਾ ਕਿਹੜਾ ਜੀ? ਫਿਰ ਉਹਨੇ ਕਹਿਣਾ ਤੇਰੇ ਘਰੇ ਹੀ ਆ। ਫਿਰ ਉਹਨੇ ਹੈਰਾਨ ਹੋਣਾ ਘਰ ਕਿਹੜਾ ਸਰੋਵਰ ਆ। ਫਿਰ ਉਹਨੇ ਬਚਨ ਕਰਨਾ, ਭਾਈ ਜਿਹੜੇ ਤੇਰੇ ਮਾਂ-ਬਾਪ ਨੇ ਨਾ, ਜਿਹੜਾ ਮਾਂ-ਬਾਪ ਦੇ ਚਰਨੀ ਹੱਥ ਸਵੇਰੇ ਉੱਠ ਕੇ ਲਾਵੇ, ਉਹਨਾਂ ਦੀ ਸੇਵਾ ਕਰੇ, ਉਹਨੂੰ ਸਰੋਵਰ ਦਾ ਇਸ਼ਨਾਨ ਘਰੇ ਹੋ ਜਾਂਦਾ। ਉਹ ਜੋ ਵੀ ਕਰੇਗਾ, ਸਿਮਰਨ ਜਿੰਨਾ ਕਰੇਗਾ, ਉਹਨੂੰ ਡਬਲ ਫਲ ਮਿਲਦਾ। ਪ੍ਰਭੂ ਡਬਲ ਫਲ ਦਿੰਦੇ ਨੇ। ਚੌਵੀ ਹਜ਼ਾਰ ਸਵਾਸ ਨੇ ਚੌਵੀ ਘੰਟੇ 'ਚ, ਇੱਕ ਘੰਟੇ 'ਚ ਇੱਕ ਹਜ਼ਾਰ, ਇੱਕ ਮਿੰਟ 'ਚ ਸਾਢੇ ਸੋਲਾਂ। ਜਿਹੜੇ ਇਹਦੇ ਨਾਲ ਵਾਹਿਗੁਰੂ ਦਾ ਸਿਮਰਨ ਕਰਦਾ, ਇਹ ਆਪਣੇ ਗੱਲੇ 'ਚ ਪੈ ਜਾਂਦੇ ਨੇ, ਬੈਂਕ 'ਚ ਜਮ੍ਹਾਂ ਹੋ ਜਾਂਦੇ ਨੇ, ਬਾਕੀ ਇਹ ਡਸਟਬਿਨ ਜਾਂਦੇ ਨੇ। ਜੋ ਦਮ ਚਿੱਤ ਨਾ ਆਵਈ ਸੋ ਦਮ ਬਿਰਥਾ ਜਾਏ। ਸਤਿ ਸ਼੍ਰੀ ਅਕਾਲ ਜੀ।